ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਸਾਡੇ ਕਿਸਾਨ ਭਰਾ ਦਿੱਲੀ ਦੀਆਂ ਬਰੂਹਾਂ ਤੇ ਪਹੁੰਚਣ ਦੇ ਲਈ ਕਾਫੀ ਜੱਦੋ ਜ਼ਹਿਦ ਕਰ ਰਹੇ ਨੇ, ਤਾਂ ਬਹੁਤ ਸਾਰਾ ਆਰਥਿਕ ਪੱਖ ਤੋਂ ਸਾਡਾ ਨੁਕਸਾਨ ਹੋ ਚੁੱਕਿਆ ਹੈ। ਕਾਫੀ ਸਾਰੀ ਮਸ਼ੀਨਰੀ ਜਿਹੜੀ ਹੈ ਨੁਕਸਾਨੀ ਗਈ ਹੈ। ਕੁਝ ਕੁ ਸਾਡੇ ਕਿਸਾਨ ਵੀ ਜਿਹੜੇ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ, ਕਿਉਂਕਿ ਇਹ ਜਿਹੜੀ ਲੜਾਈ ਹੈ ਇਹ ਕੋਈ ਆਮ ਆਪਣੇ ਜੱਟਾਂ ਵਾਲੀ ਲੜਾਈ ਨਹੀਂ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਇਕੱਲੇ ਉੱਥੇ ਉੱਚੀ ਆਵਾਜ਼ 'ਚ ਗੀਤ ਲਗਾ ਕੇ ਜਾਂ ਚਾਂਗਰਾ ਮਾਰ ਕੇ ਇਹ ਸੰਘਰਸ਼ ਨਹੀਂ ਜਿੱਤਿਆ ਜਾ ਸਕਦਾ, ਤੇ ਨਾ ਹੀ ਜੱਟ ਕੇ ਤਰੀਕੇ ਨਾਲ ਇਹ ਅਸੀਂ ਸੰਘਰਸ਼ ਲੜ ਸਕਦੇ ਹਾਂ, ਕਿਉਂਕਿ ਜੋ ਸਾਡੇ ਸਾਹਮਣੇ ਅੱਜ ਦੁਸ਼ਮਣ ਹੈ, ਜਿਸ ਦੇ ਕੋਲ ਹਰ ਤਰ੍ਹਾਂ ਦੇ ਸਾਧਨ ਨੇ ਔਰ ਉਸ ਨੂੰ ਪੂਰੀ ਖੁੱਲ੍ਹ ਹੈ ਕਿਸਾਨਾਂ ਤੇ ਜ਼ੁਲਮ ਕਰਨ ਦੀ, ਤੇ ਦੂਸਰਾ ਜਿਹੜਾ ਹੈ ਉਸ ਦੇ ਮਨ ਦੇ ਵਿੱਚ ਪੰਜਾਬ ਦੇ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਜਿਹੜੀ ਹੈ ਕੁੱਟ-ਕੁੱਟ ਕੇ ਭਰੀ ਹੋਈ ਹੈ। ਉਹਦਾ ਇੱਕੋ ਮਕਸਦ ਹੈ, ਉਹਦੀ ਇੱਕੋ ਨੀਅਤ ਹੈ ਕਿ ਕਿਵੇਂ ਨਾ ਕਿਵੇਂ ਜਿਹੜਾ ਹੈ ਪੰਜਾਬ ਨੂੰ ਖਤਮ ਕੀਤਾ ਜਾਵੇ, ਪੰਜਾਬ ਤੋਂ ਜਿਹੜੇ ਇਹਦੇ ਕੁਦਰਤੀ ਸੋਮੇ ਉਹ ਖੋਹ ਲਏ ਜਾਣ ਤੇ ਪੰਜਾਬ ਦੀ ਹੋਂਦ ਨੂੰ ਮਿਟਾਇਆ ਜਾਵੇ। ਇਸੇ ਕਰਕੇ ਹੀ ਆਪਾਂ ਦੇਖ ਰਹੇ ਹਾਂ ਔਰ ਬੜੀ ਹੀ ਬੇਰਹਿਮੀ ਦੇ ਨਾਲ ਔਰ ਬੜੀ ਬੇਸ਼ਰਮੀ ਦੇ ਨਾਲ ਕਿਸਾਨਾਂ ਤੇ ਜਿਹੜਾ ਹੈ ਕਾਰਵਾਈ ਕੀਤੀ ਜਾ ਰਹੀ ਹੈ। ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਨੇ, ਜਿਸ ਤਰ੍ਹਾਂ ਕਿਸਾਨਾਂ ਤੇ ਉੱਥੇ ਹਮਲੇ ਹੋ ਰਹੇ ਨੇ, ਤਾਂ ਉਹ ਜਿਹੜੇ ਇਸ ਤਰ੍ਹਾਂ ਦੇ ਹਥਿਆਰ ਵਰਤੇ ਜਾ ਰਹੇ ਨੇ, ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜਿਵੇਂ ਕਿ ਉੱਥੇ ਸਾਹਮਣੇ ਕਿਸਾਨ ਨਾ ਹੋਣ, ਕੋਈ ਦੁਸ਼ਮਣ ਦੇਸ਼ ਹੋਵੇ ਜਾਂ ਕੋਈ ਬਹੁਤ ਖਤਰਨਾਕ ਅਪਰਾਧੀ ਕਿਸਮ ਦੇ ਲੋਕ ਹੋਣ। ਸੋ ਇਸ ਤਰ੍ਹਾਂ ਉੱਥੇ ਜਿਹੜਾ ਹੈ ਇੰਨੀ ਕਰੂਰਤਾ ਦੇ ਨਾਲ ਇੰਨਾ ਜ਼ਾਲਮਪੁਣਾ ਜਿਹੜਾ ਹੈ ਉੱਥੇ ਵਰਤਿਆ ਜਾ ਰਿਹਾ ਹੈ। ਤਾਂ ਸਾਡੇ ਜਿਹੜੇ ਕਿਸਾਨ ਭਰਾ ਹੈ, ਵਿਚਾਰੇ ਭੋਲੇ ਭਾਲੇ ਕਿਸਾਨ ਹੈ, ਤਾਂ ਉੱਥੇ ਜਿਹੜਾ ਦੁਸ਼ਮਣ ਹੈ ਉਹ ਪੂਰਾ ਟ੍ਰੇਨਡ ਹੈ, ਉਹਨੂੰ ਹਰ ਤਰ੍ਹਾਂ ਦੀ ਖੁੱਲ੍ਹ ਹੈ। ਤਾਂ ਅੱਜ ਜਿਹੜਾ ਹੈ ਸਾਨੂੰ ਬੜੇ ਸੋਚ ਸਮਝ ਕੇ ਉੱਥੇ ਲੜਨਾ ਚਾਹੀਦਾ ਹੈ। ਜੇ ਅਸੀਂ ਇਹ ਕਹੀਏ ਕਿ ਜੀ ਅਸੀਂ ਤਾਂ ਅੱਗੇ ਜਾਵਾਂਗੇ, ਸਾਡੀ ਅਣਖ ਦਾ ਮਸਲਾ ਹੈ, ਮੰਨਦੇ ਹਾਂ ਕਿ ਮਸਲਾ ਅਣਖ ਦਾ ਹੈ, ਪਰ ਕਈ ਵਾਰ ਜਿਹੜਾ ਹੈ ਜੋਸ਼ ਦੀ ਬਜਾਏ ਹੋਸ਼ ਤੋਂ ਕੰਮ ਲੈਣਾ ਪੈਂਦਾ।
ਤਾਂ ਅੱਜ ਲੋੜ ਹੈ ਕਿ ਜੇਕਰ ਅਜੇ ਕੋਈ ਸਾਡਾ ਉੱਥੇ ਹੱਥ ਨਹੀਂ ਪੈਂਦਾ, ਕੋਈ ਸਾਥੋਂ ਜਿਹੜਾ ਹੈ ਉੱਥੇ ਸਾਡਾ ਜ਼ੋਰ ਨਹੀਂ ਚੱਲਦਾ, ਤਾਂ ਮੇਰਾ ਖਿਆਲ ਹੈ ਕਿ ਥੋੜ੍ਹਾ ਸਮਾਂ ਇੱਕ ਵਾਰ ਪਿੱਛੇ ਹਟ ਜਾਣਾ ਚਾਹੀਦਾ ਤੇ ਦੁਬਾਰਾ ਫੇਰ ਪੂਰੀ ਤਿਆਰੀ ਦੇ ਨਾਲ ਦੁਸ਼ਮਣ ਦਾ ਮੁਕਾਬਲਾ ਕਰਨਾ ਚਾਹੀਦਾ। ਤੇ ਅੱਜ ਜਿਹੜਾ ਹੈ ਸਾਨੂੰ ਦੁਸ਼ਮਣ ਦੀ ਨੀਤ ਅਤੇ ਉਸ ਦੀਆਂ ਨੀਤੀਆਂ ਨੂੰ ਸਮਝ ਕੇ ਹਰ ਕਦਮ ਚੁੱਕਣਾ ਪੈਣਾ ਹੈ, ਕਿਉਂਕਿ ਜਿਹੜੇ ਸਾਡੇ ਕਿਸਾਨ ਭਰਾ ਮੌਤ ਦੇ ਮੂੰਹ ਵਿੱਚ ਚਲੇ ਗਏ, ਸੋ ਉਹ ਜਿਹੜਾ ਹੈ ਘਾਟਾ ਕਦੇ ਵੀ ਪੂਰਾ ਨਹੀਂ ਹੋਣਾ। ਪਰ ਜਿਵੇਂ ਕਹਿੰਦੇ ਨੇ ਕਿ ਜਦੋਂ ਕੋਈ ਵੱਡੀ ਪ੍ਰਾਪਤੀ ਕਰਨੀ ਹੋਵੇ ਤਾਂ ਉਦੋਂ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਨੁਕਸਾਨ ਜਿਹੜਾ ਹੈ ਉਹ ਸਹਿਣਾ ਪੈਂਦਾ ਹੈ। ਤਾਂ ਕਿਤੇ ਨਾ ਕਿਤੇ ਜਿਹੜਾ ਹੈ ਅਸੀਂ ਇਸ ਦੇ ਖੁਦ ਵੀ ਜ਼ਿੰਮੇਵਾਰ ਹਾਂ, ਕਿਉਂਕਿ ਜੇ ਇਤਿਹਾਸਕ ਪੱਖ ਤੋਂ ਥੋੜ੍ਹਾ ਜਿਹਾ ਵਿਚਾਰਿਆ ਜਾਵੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਨਾਲ ਬੜੇ ਵੱਡੇ ਲਿਖਤੀ ਵਾਅਦੇ ਕੀਤੇ ਸੀ, ਤਾਂ ਅਸੀਂ ਜਿਹੜਾ ਹੈ ਉਹਨਾਂ ਵਾਅਦਿਆਂ ਨੂੰ ਨਿਭਾਉਣ ਦੇ ਵਿੱਚ ਆਪਣੇ ਵੱਲੋਂ ਨਾਕਾਮ ਹੋ ਗਏ ਹਾਂ, ਕਿਉਂਕਿ ਗੁਰੂ ਪਾਤਸ਼ਾਹ ਨੇ ਹੁਕਮ ਕੀਤਾ ਸੀ ਉਸ ਸਮੇਂ ਸਿੰਘਾਂ ਨੂੰ ਕਿ ਜੇਕਰ ਤੁਸੀਂ ਬਾਣਾ ਤੇ ਬਾਣੀ ਤੇ ਸ਼ਾਸਤਰ ਵਿੱਦਿਆ ਇਹਦਾ ਅਭਿਆਸ ਜਾਰੀ ਰੱਖੋਗੇ ਤਾਂ ਕੋਈ ਵੀ ਦੁਨੀਆ ਦੀ ਤਾਕਤ ਤੁਹਾਨੂੰ ਹਰਾ ਨਹੀਂ ਸਕੇਗੀ, ਕੋਈ ਤੁਹਾਨੂੰ ਗੁਲਾਮ ਨਹੀਂ ਬਣਾ ਸਕੇਗਾ। ਅੱਜ ਜਿਹੜਾ ਹੈ ਸਾਡਾ ਪੰਜਾਬ, ਸਾਡਾ ਘਰ, ਸਾਨੂੰ ਸਾਡੇ ਘਰ ਦੇ ਵਿੱਚ ਹੀ ਮਾਰਾਂ ਪੈ ਰਹੀਆਂ ਨੇ, ਕਿਉਂਕਿ ਇੱਥੇ ਜਿਹੜਾ ਹੈ ਕਿਤੇ ਨਾ ਕਿਤੇ ਅਸੀਂ ਜ਼ਿੰਮੇਵਾਰ ਹਾਂ। ਅੱਜ ਇੱਕ ਕਿਸਾਨ ਵੀਹ ਪੱਚੀ ਹਜ਼ਾਰ ਦਾ ਐਂਪ ਤੇ ਬੜੇ ਵੱਡੇ ਸਪੀਕਰ ਤਾਂ ਆਪਣੇ ਟਰੈਕਟਰ ਤੇ ਲਾ ਸਕਦਾ ਹੈ, ਪਰ ਪਿੰਡ ਦੇ ਵੀਹ ਪੰਜਾਹ ਸੌ ਕਿਸਾਨ ਇਕੱਠੇ ਹੋ ਕੇ ਆਪਣੇ ਪਿੰਡ ਦੇ ਵਿੱਚ ਗੱਤਕੇ ਦੀਆਂ ਕਲਾਸਾਂ ਨਹੀਂ ਲਗਾ ਸਕਦੇ, ਕਿਉਂਕਿ ਜਿਸ ਤਰ੍ਹਾਂ ਅੱਜ ਦਿੱਲੀ ਦੀਆਂ ਬਰੂਹਾਂ ਤੇ ਜਾਂ ਬਾਰਡਰਾਂ ਤੇ ਸਾਡੇ ਨੌਜਵਾਨਾਂ ਨੂੰ ਕੁੱਟਿਆ ਜਾ ਰਿਹਾ ਹੈ, ਅੱਗੋਂ ਜਿਹੜੇ ਪੂਰੇ ਟ੍ਰੇਨਡ ਕੀਤੇ ਹੋਏ ਦੁਸ਼ਮਣ ਸਾਡੇ ਤੇ ਹਮਲੇ ਕਰ ਰਹੇ ਨੇ, ਜੇ ਕਿਤੇ ਸਾਡੇ ਵੀ ਨੌਜਵਾਨ ਗੱਤਕੇ ਦੇ ਮਾਹਰ ਹੁੰਦੇ, ਤਲਵਾਰਬਾਜ਼ੀ ਦੇ ਮਾਹਰ ਹੁੰਦੇ, ਤਾਂ ਹੋ ਸਕਦਾ ਕਿ ਅਸੀਂ ਦੁਸ਼ਮਣ ਦਾ ਮੁਕਾਬਲਾ ਜਿਹੜਾ ਬੜੇ ਵਧੀਆ ਤਰੀਕੇ ਨਾਲ ਕਰ ਸਕਦੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੇ ਪੰਜਾਬ ਦੇ ਲੋਕ ਹੈ ਜਜ਼ਬਾਤੀ ਨੇ, ਇਹਨਾਂ ਦੇ ਹੌਸਲੇ ਬੜੇ ਵੱਡੇ ਨੇ, ਪਰ ਇਕੱਲਾ ਹੌਸਲਾ ਵੀ ਕੁਝ ਨਹੀਂ ਕਰਦਾ, ਕਿਉਂਕਿ ਹੌਸਲੇ ਦੇ ਨਾਲ ਨਾਲ ਇੱਕ ਤਿਆਰੀ ਹੋਣੀ ਵੀ ਜ਼ਰੂਰੀ ਹੈ। ਦੁਸ਼ਮਣ ਦਾ ਮੁਕਾਬਲਾ ਕਰਨ ਲਈ ਯੋਗਤਾ ਹੋਣੀ ਵੀ ਜ਼ਰੂਰੀ ਹੈ। ਤਾਂ ਜੇ ਹੁਣ ਪੰਜਾਬ ਦੇ ਵਿੱਚ ਨਿਗਾਹ ਮਾਰੀਏ, ਮੇਰਾ ਖਿਆਲ ਹੈ ਬਹੁਤ ਘੱਟ ਕਿਸਾਨ ਹੈ ਜਿਹੜੇ ਬਾਣੇ ਬਾਣੀ ਦੇ ਧਾਰਨੀ ਨੇ, ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਗੁਰਬਾਣੀ ਦੀਆਂ ਪੋਥੀਆਂ ਨੇ, ਜਾਂ ਜਿਨ੍ਹਾਂ ਦੇ ਬੱਚੇ ਗੱਤਕੇ ਦੇ ਮਾਹਰ ਨੇ। ਕਿਉਂਕਿ ਅਸੀਂ ਜਿਹੜਾ ਹੈ ਸਾਡੇ ਗੁਰੂ ਸਾਹਿਬਾਨਾਂ ਵੱਲੋਂ ਦੱਸੇ ਹੋਏ ਸਿਧਾਂਤ ਤੋਂ ਬੁਰੀ ਤਰ੍ਹਾਂ ਉਖੜ ਚੁੱਕੇ ਹਾਂ। ਇਸੇ ਕਰਕੇ ਕਿਤੇ ਨਾ ਕਿਤੇ ਜਿਹੜਾ ਸਾਨੂੰ ਮਾਰਾਂ ਪੈ ਰਹੀਆਂ ਨੇ, ਕਿਉਂਕਿ ਬਿਨਾਂ ਮਤਲਬ ਜਿਹੜਾ ਹੈ ਜਾਨ ਗਵਾਉਣੀ ਵੀ ਕੋਈ ਬਹੁਤੀ ਸਿਆਣਪ ਨਹੀਂ ਹੁੰਦੀ। ਜੇਕਰ ਅੱਜ ਦੁਸ਼ਮਣ ਭਾਰੂ ਹੈ ਤਾਂ ਕਿਤੇ ਨਾ ਕਿਤੇ ਥੋੜ੍ਹਾ ਸਮਾਂ ਪਿੱਛੇ ਹਟ ਕੇ ਸਾਨੂੰ ਜਿਹੜਾ ਹੈ ਪਲਾਨ ਕਰਕੇ ਦੁਸ਼ਮਣ ਦਾ ਸਾਹਮਣਾ ਕਰਨਾ ਚਾਹੀਦਾ, ਕਿਉਂਕਿ ਹਾਲਾਤ ਜਿਹੜੇ ਨੇ ਬਹੁਤ ਬੁਰੇ ਇਸ ਤੋਂ ਅੱਗੇ ਆ ਰਹੇ ਨੇ। ਵਾਹਿਗੁਰੂ ਜੀ ਮਿਹਰ ਕਰਨ, ਸਾਡੇ ਪੰਜਾਬ ਦਾ ਕਿਸਾਨ ਜਿਹੜਾ ਹੈ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਕਿਉਂਕਿ ਅੱਜ ਦੁੱਖ ਹੁੰਦਾ ਹੈ ਕਿ ਸਾਰੀ ਦੁਨੀਆ ਦਾ ਢਿੱਡ ਭਰਨ ਵਾਲਾ, ਸਾਰੀ ਦੁਨੀਆ ਨੂੰ ਜਿਹੜਾ ਹੈ ਭੋਜਨ ਮੁਹੱਈਆ ਕਰਵਾਉਣ ਵਾਲਾ ਕਿਸਾਨ ਅੱਜ ਉਸ ਦੇ ਨਾਲ ਇੰਨਾ ਮਾੜਾ ਵਤੀਰਾ, ਇੱਕ ਦੁਸ਼ਮਣ ਦੇ ਵਾਂਗ ਉਸ ਨੂੰ ਮਾਰਿਆ ਜਾ ਰਿਹਾ ਹੈ, ਉਹਨੂੰ ਕੁੱਟਿਆ ਜਾ ਰਿਹਾ ਹੈ ਔਰ ਜਾਨੋਂ ਮਾਰਨ ਦੀ ਨੀਅਤ ਨਾਲ ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਗੁਰਬਾਣੀ ਦਾ ਫਰਮਾਨ ਹੈ, ਕਹਿੰਦੇ ਹਰ ਜੀਉ ਹੰਕਾਰ ਨਾ ਭਾਵਈ। ਕਹਿੰਦੇ ਜਿਹੜਾ ਹੰਕਾਰ ਹੈ ਜਾਂ ਅੱਤ ਹੈ ਉਹ ਉਸ ਪਰਮਾਤਮਾ ਨੂੰ ਚੰਗੀ ਨਹੀਂ ਲੱਗਦੀ। ਤਾਂ ਬੜੇ ਵੱਡੇ ਵੱਡੇ ਜਿਹੜੇ ਪਹਿਲਾਂ ਵੀ ਹੁਕਮਰਾਨ ਹੋਏ ਨੇ, ਜਿਨ੍ਹਾਂ ਨੇ ਪੰਜਾਬ ਨੂੰ ਤੇ ਪੰਜਾਬ ਦੇ ਵਾਸੀਆਂ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਤਾਂ ਜਿਹੜਾ ਹੈ ਸਮਾਂ ਇਹਨਾਂ ਦਾ ਵੀ ਨਹੀਂ ਰਹਿਣਾ, ਕਿਉਂਕਿ ਜੇਕਰ ਔਰੰਗਜ਼ੇਬ ਵਰਗੇ, ਅਬਦਾਲੀ ਵਰਗੇ ਨਹੀਂ ਰਹੇ ਤਾਂ ਰਹਿਣਾ ਇਹਨਾਂ ਨੇ ਵੀ ਨਹੀਂ। ਤਾਂ ਇੱਥੇ ਇੱਕ ਗੱਲ ਜਿਹੜੀ ਹੈ ਸਾਨੂੰ ਇਹ ਸੋਚਣੀ ਪੈਣੀ ਹੈ ਕਿ ਜੇਕਰ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਜਾਂ ਸਾਡੀ ਕੌਮ ਦੇ ਨਾਲ ਮੱਸੇ ਰੰਗੜ ਅਬਦਾਲੀ ਵਰਗਿਆਂ ਨੇ ਜਾਂ ਔਰੰਗਜ਼ੇਬ ਵਰਗਿਆਂ ਨੇ ਭਲੀ ਨਹੀਂ ਕੀਤੀ, ਤਾਂ ਅੱਜ ਜਿਹੜਾ ਹੈ ਸਾਡਾ ਮੁਕਾਬਲਾ ਉਹਨਾਂ ਦੇ ਵਾਰਸਾਂ ਦੇ ਨਾਲ ਹੋ ਰਿਹਾ ਹੈ। ਤਾਂ ਉਹਨਾਂ ਦੇ ਜਿਹੜੇ ਵਾਰਸ ਹੈ ਉਹ ਵੀ ਸਾਡੇ ਨਾਲ ਘੱਟ ਨਹੀਂ ਕਰਨਗੇ, ਤਾਂ ਉਸ ਤੋਂ ਵੀ ਕਈ ਗੁਣਾ ਵੱਧ ਉਹ ਜਿਹੜਾ ਹੈ ਸਾਡਾ ਨੁਕਸਾਨ ਕਰਨ ਦੀ ਸੋਚੀ ਬੈਠੇ ਨੇ। ਹੁਣ ਇਹ ਅਸੀਂ ਦੇਖਣਾ ਕਿ ਅਸੀਂ ਬਚਣਾ ਕਿਵੇਂ ਹੈ। ਸੋ ਸਾਡੇ ਕੋਲ ਜਿਹੜਾ ਹੈ ਇੱਕੋ ਹੀ ਰਸਤਾ ਹੈ ਕਿ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਏ, ਇਤਿਹਾਸ ਤੋਂ ਸੇਧ ਲੈ ਕੇ ਦੁਸ਼ਮਣ ਦਾ ਮੁਕਾਬਲਾ ਕੀਤਾ ਜਾਵੇ, ਕਿਉਂਕਿ ਜੇਕਰ ਅਸੀਂ ਗੁਰੂ ਸਾਹਿਬਾਨਾਂ ਦੇ ਦੱਸੇ ਮਾਰਗ ਤੇ ਚੱਲਾਂਗੇ ਤਾਂ ਆਪਾਂ ਇਤਿਹਾਸ ਪੜ੍ਹਦੇ ਹਾਂ ਕਿ ਸਮਾਂ ਐਸਾ ਵੀ ਆਇਆ ਕਿ ਜਿਹੜੇ ਪੰਜਾਬ ਦੇ ਵਾਸੀ ਜਾਂ ਸਾਡੇ ਸਿੱਖ ਸਿਰਫ ਦੋ ਹੀ ਰਹਿ ਗਏ ਸੀ, ਤਾਂ ਉਹਨਾਂ ਦੋਨਾਂ ਤੋਂ ਹੀ ਅੱਜ ਤਾਂ ਕਰੋੜਾਂ ਦੇ ਵਿੱਚ ਗਿਣਤੀ ਹੈ ਸਾਡੀ ਕੌਮ ਦੀ, ਸਾਡੇ ਪੰਜਾਬੀਆਂ ਦੀ। ਪਰ ਉਹ ਜਿਹੜੇ ਦੋ ਸੀ ਉਹ ਗੁਰੂ ਦੇ ਰਸਤੇ ਤੇ ਚੱਲਦੇ ਸੀ, ਗੁਰੂ ਦੇ ਦੱਸੇ ਸਿਧਾਂਤ ਤੇ ਚੱਲਣ ਵਾਲੇ ਸੀ, ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ। ਤਾਂ ਰਹੀ ਗੱਲ ਜਿਹੜੀ ਹੈ ਕੁਆਲਿਟੀ ਵਾਲੇ ਸਮਝਦਾਰ ਲੋਕ ਬਹੁਤ ਥੋੜ੍ਹੇ ਹੁੰਦੇ ਨੇ। ਤਾਂ ਅੱਜ ਜ਼ਰੂਰੀ ਹੈ ਖਾਸ ਕਰਕੇ ਸਾਡੇ ਨੌਜਵਾਨ ਜਿਹੜੇ ਸਾਡੇ ਦੇਸ਼ ਦੀ, ਸਾਡੇ ਕੌਮ ਦੀ ਰੀੜ੍ਹ ਦੀ ਹੱਡੀ ਨੇ, ਜਿਨ੍ਹਾਂ ਤੋਂ ਬਗੈਰ ਕੋਈ ਵੀ ਸੰਘਰਸ਼ ਜਿੱਤਣਾ ਮੁਸ਼ਕਲ ਹੁੰਦਾ ਹੈ। ਸੋ ਬੇਨਤੀ ਹੈ ਕਿ ਨੌਜਵਾਨ ਵੀਰੋ, ਚਾਹੇ ਤੁਹਾਡੇ ਵਿੱਚ ਜਜ਼ਬਾ ਬਹੁਤ ਹੈ, ਤੁਹਾਡੇ ਵਿੱਚ ਫੁਰਤੀ ਹੈ, ਤੁਹਾਡੇ ਵਿੱਚ ਜਿਹੜਾ ਹੈ ਇੱਕ ਹਿੰਮਤ ਹੈ, ਪਰ ਕੱਲਾ ਜਜ਼ਬਾ ਜਾਂ ਕੱਲੇ ਜਜ਼ਬਾਤੀ ਹੋ ਕੇ ਕਈ ਵਾਰ ਨੁਕਸਾਨ ਹੋ ਜਾਂਦਾ ਹੈ। ਜਜ਼ਬਾ ਹੋਣਾ ਜ਼ਰੂਰੀ ਹੈ, ਪਰ ਜਜ਼ਬੇ ਦੇ ਨਾਲ ਨਾਲ ਸਮਝ ਹੋਣੀ, ਦੁਸ਼ਮਣ ਦੀਆਂ ਨੀਤੀਆਂ ਤੋਂ ਜਾਣੂ ਹੋਣਾ ਵੀ ਜ਼ਰੂਰੀ ਹੈ। ਸੋ ਜਜ਼ਬਾ ਤੇ ਗਿਆਨ ਇਹਦੇ ਵਿੱਚ ਫਰਕ ਹੈ। ਜਜ਼ਬਾਤੀ ਹੋ ਕੇ ਕਈ ਵਾਰ ਅਸੀਂ ਨੁਕਸਾਨ ਕਰਾ ਬੈਠਦੇ ਹਾਂ। ਸੋ ਵਾਹਿਗੁਰੂ ਮਿਹਰ ਕਰਨ, ਸਾਨੂੰ ਤਾਕਤ ਦੇਣ ਕਿ ਅਸੀਂ ਪੰਜਾਬ ਨੂੰ ਬਚਾ ਸਕੀਏ, ਆਪਣੀ ਹੋਂਦ ਨੂੰ ਬਚਾ ਸਕੀਏ, ਅਸੀਂ ਆਪਣੀ ਕਿਸਾਨੀ ਨੂੰ ਬਚਾ ਸਕੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਸੋ ਸਾਰਿਆਂ ਦਾ ਧੰਨਵਾਦ। ਭਾਰਤੀ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸੰਗਤਾਂ ਨੂੰ ਜਿਹੜਾ ਹੈ ਜਾਗਰੂਕ ਕੀਤਾ ਜਾਵੇ। ਭਾਰਤੀ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਜਿਹੜੀ ਹੈ ਇੱਕ ਪੰਥਕ ਜਥੇਬੰਦੀ ਹੈ। ਸੋ ਸਾਡੀ ਹਰ ਸੰਭਵ ਕੋਸ਼ਿਸ਼ ਹੁੰਦੀ ਹੈ ਕਿ ਕੋਈ ਵੀ ਕੰਮ ਜਿਹੜਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਅਗਵਾਈ ਲੈ ਕੇ ਕੀਤਾ ਜਾਵੇ। ਸੋ ਕੋਈ ਸ਼ਬਦ ਕਿਸੇ ਨੂੰ ਚੁੱਭ ਗਿਆ ਹੋਵੇ ਜਾਂ ਕੋਈ ਮੇਰੇ ਵਿਚਾਰਾਂ ਦੇ ਨਾਲ ਸਹਿਮਤ ਨਾ ਹੋਵੇ, ਵੱਖਰੀ ਗੱਲ ਹੈ। ਸੋ ਅਣਜਾਣੇ ਵਿੱਚ ਕੁਝ ਬੋਲਦਿਆਂ ਹੋਈਆਂ ਭੁੱਲਾਂ ਦੀ ਖਿਮਾ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਮਿਹਰ ਕਰਨ ਕਿ ਅਸੀਂ ਜਿਹੜਾ ਹੈ ਸੰਘਰਸ਼ ਜਿੱਤ ਕੇ ਮੁੜੀਏ, ਸਾਡੇ ਕਿਸਾਨ ਭਰਾ ਚੜ੍ਹਦੀ ਕਲਾ ਵਿੱਚ ਰਹਿਣ, ਵਾਹਿਗੁਰੂ ਜੀ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸੋ ਭਾਰਤੀ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਜਿਹੜੀ ਹੈ ਹਰ ਸਮੇਂ ਆਪ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।